ਅਤੇ ਅਲੌਸਮੈਂਟ ਸੁਣੀ ਅਤੇ ਮੇਰੀ ਬੇਟੀਆਂ ਨੇ ਕਿਹਾ ਕਿ ਜਾ ਕੇ ਡੈਡੀ ਉੱਥੋਂ ਪਤਾ ਕਰ ਲਓ ਇੱਕ ਵਾਰ।
ਹੂੰ।
ਬਾਹਰੋਂ ਪਤਾ ਕੀਤਾ ਸੀ ਜੀ ਅਤੇ ਉਹਨਾਂ ਨੇ ਮੈਨੂੰ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਦੱਸਿਆ ਸੀ ਜੀ।
ਅੱਛਾ।
ਅਤੇ ਮੈਂ ਫਿਰ ਮੇਰੀ ਬੇਟੀਆਂ ਕਹਿੰਦੀਆਂ ਵੀ ਡੈਡੀ, ਆਪਾਂ ਇੰਨੇ ਪੈਸੇ ਕਿੱਥੋਂ ਖਰਚ ਕਰਾਂਗੇ ਜੀ।
ਹੂੰ।
ਅਤੇ ਮੈਂ ਸਰ ਇੱਥੇ ਆਣ ਕੇ ਡਾਕਟਰ ਸਾਹਿਬ ਨੂੰ ਮਿਲਿਆ ਜੀ। ਡਾਕਟਰ ਸਾਹਿਬ ਨੇ ਕਿਹਾ ਕਿ ਤੇਰਾ ਤੇਰ੍ਹਾਂ ਹਜ਼ਾਰ 'ਚ ਹੋ ਜਾਏਗਾ।
ਅੱਛਾ ਜੀ।
ਤੇ ਜਿਹੜਾ ਪੰਜਾਹ ਹਜ਼ਾਰ ਚੋਂ ਦੱਸਿਆ ਸੀ, ਉਹ ਇੱਕ ਸੀ, ਇੱਥੇ ਆ ਕੇ ਕਿੰਨੇ ਨਿਕਲੇ?
ਇੱਕ ਉਹ ਇੱਕ ਮੇਰੀ ਅਪੈਂਡਿਕਸ ਦੀ ਨਾੜ ਦਾ ਹੀ ਜੋ ਆਉਂਦਾ ਪਿਆ ਸੀਗਾ ਇਹ। ਫਿਰ ਜਦ ਡਾਕਟਰ ਸਾਹਿਬ ਨੇ ਮੇਰਾ ਆਪਰੇਸ਼ਨ ਕੀਤਾ ਜੀ ਅਤੇ ਮੇਰੀਆਂ ਦੋ ਨਾੜਾਂ ਨਿਕਲੀਆਂ ਜੀ ਅਪੈਂਡਿਕਸ ਦੀਆਂ।
ਹੂੰ।
ਸਮਝਦੇ ਲੱਖ
ਤੁਹਾਨੂੰ ਲੱਗਦਾ ਨਹੀਂ ਬਾਹਰੋਂ ਲੱਖ ਰੁਪਈਆ ਲੱਗਣਾ ਇੱਥੇ?
ਹਾਂਜੀ, ਬਾਹਰੋਂ ਲੱਖ ਰੁਪਏ ਦਾ ਖਰਚਾ ਸੀ ਜੀ, ਜਿਹੜਾ ਮੇਰਾ ਤੇਰ੍ਹਾਂ ਹਜ਼ਾਰ ਰੁਪਏ ਦੇ ਵਿੱਚ ਹੋ ਗਿਆ ਜੀ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਸਰ ਆਟੋ ਚਲਾਉਂਦਾ ਜੀ, ਮੇਰੀਆਂ ਬੇਟੀਆਂ ਘਰਾਂ ਦਾ ਕੰਮ ਕਰਦੀਆਂ ਜੀ।
ਹਾਂਜੀ। ਕਿੰਨਾ ਕੁ ਵਧੀਆ ਇਹ ਉਪਰਾਲਾ ਲੱਗਦਾ ਕਿਹੜਾ ਤੁਹਾਨੂੰ?
ਉਪਰਾਲਾ ਜਿਹੜਾ ਨਾ।
ਮੈਨੂੰ ਤਾਂ ਸਰ ਬਹੁਤ ਵਧੀਆ ਮੈਨੂੰ ਜ਼ਿੰਦਗੀ ਮਿਲ ਗਈ ਜੇ।
ਹੂੰ।
ਮੈਨੂੰ ਤਾਂ ਬਹੁਤ ਵਧੀਆ ਉਪਰਾਲਾ ਮਿਲਿਆ ਜੇ, ਜਿਸ ਤਰ੍ਹਾਂ ਮਹਾਰਾਜ ਨੇ ਮੇਰੀ ਲਾਗੇ ਹੋ ਕੇ ਸੁਣ ਲਈ ਹੁੰਦੀ ਜੇ, ਨਹੀਂ ਤਾਂ ਮੈਂ ਇੰਨਾ ਪੈਸਾ ਖਰਚ ਕਰਨ ਯੋਗ ਦੇ ਲਾਇਕ ਨਹੀਂ ਜੀ।
ਹੂੰ।
ਮੇਰੀ ਮਹਾਰਾਜ ਨੇ ਸੁਣ ਲਈ ਜੇ, ਬਾਬਾ ਦੀਪ ਸਿੰਘ ਜੀ ਨੇ ਮੇਰੀ ਸੁਣੀ ਜੇ ਅਤੇ ਮੇਰਾ ਇਲਾਜ ਹੋ ਗਿਆ ਜੇ, ਨਹੀਂ ਤਾਂ ਮੈਂ ਤਾਂ ਇੰਨੇ ਲਾਇਕ ਨਹੀਂ ਹੈਗਾ ਜੀ।
ਹੂੰ।
ਮੈਂ ਤਾਂ ਸੋਚਦਾ ਪਿਆ ਹਾਂ ਕਿ ਚਲੋ ਦਵਾਈਆਂ ਦਵੂਈਆਂ ਖਾ ਕੇ ਠੀਕ ਹੋ ਜਾਵਾਂਗਾ ਜੇ।
ਕਿੰਨੇ ਚਿਰ ਤੋਂ ਇਹ ਪ੍ਰੋਬਲਮ ਸੀ?
ਮੈਨੂੰ ਕਾਫੀ ਦੇਰ ਪਹਿਲੋਂ ਵੀ ਹੋਈ ਸੀ ਇਹ ਦਿੱਕਤ ਆਈ ਸੀ ਜੇ, ਅਤੇ ਮੈਂ ਦਵਾਈ ਦਵੂਈ ਖਾ ਕੇ ਠੀਕ ਹੋ ਗਿਆ ਹਾਂ ਜੀ।
ਹੂੰ। ਤੁਹਾਨੂੰ ਲੱਗਦਾ ਨਹੀਂ ਜੇ ਇਹ ਉਪਰਾਲਾ ਨਾ ਹੁੰਦਾ ਤਾਂ ਤੁਸੀਂ ਕਦੀ ਆਪਰੇਸ਼ਨ ਨਹੀਂ ਕਰਾ ਸਕਦੇ?
ਜੇ ਉਪਰਾਲਾ ਨਾ ਹੁੰਦਾ ਤਾਂ ਮੇਰੇ ਕੋਲ ਹੋਣਾ ਆਪਰੇਸ਼ਨ ਕਰਾਉਣਾ ਬਹੁਤ ਮੁਸ਼ਕਿਲ ਸੀ ਜੀ।
ਸ਼ਹੀਦੀ ਸਪਤਾਹ ਨੂੰ ਸਮਰਪਿਤ ਬਾਬਾ ਦੀਪ ਸਿੰਘ ਹੈਲਥ ਕੇਅਰ ਹਸਪਤਾਲ ਵਿਖੇ ਵਿਸ਼ਾਲ ਸਰਜਰੀ ਕੈਂਪ ਲੱਗਿਆ। ਤਾਂ ਮਾਤਾ ਗੁਜਰੀ ਜੀ ਤੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਅੰਮ੍ਰਿਤਸਰ ਵੱਲੋਂ ਮਨੁੱਖਤਾ ਦੀ ਸੇਵਾ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕੀ ਦਸੰਬਰ ਤੋਂ ਸ਼ੁਰੂ ਹੋਇਆ ਵਿਸ਼ਾਲ ਸਰਜਰੀ ਕੈਂਪ ਦਸ ਜਨਵਰੀ ਤੱਕ ਨਿਰੰਤਰ ਜਾਰੀ ਰਹੇਗਾ। ਇਸ ਕੈਂਪ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਜਿਹੜੇ ਆਪਰੇਸ਼ਨ ਨਿੱਜੀ ਹਸਪਤਾਲਾਂ 'ਚ ਲੱਖਾਂ ਰੁਪਏ 'ਚ ਹੁੰਦੇ ਨੇ, ਉਹ ਇੱਥੇ ਸਿਰਫ ਤੇਰਾਂ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਕੀਤੇ ਜਾਂਦੇ ਨੇ। ਹਸਪਤਾਲ ਪ੍ਰਬੰਧਕਾਂ ਮੁਤਾਬਕ ਇਸ ਕੈਂਪ ਦਾ ਮੁੱਖ ਮਕਸਦ ਪੈਸੇ ਦੀ ਘਾਟ ਕਾਰਨ ਇਲਾਜ ਤੋਂ ਵਾਂਝੇ ਰਹਿ ਰਹੇ ਲੋੜਵੰਦਾਂ ਦੀ ਸੇਵਾ ਕਰਨਾ ਹੈ।
ਦਿਹਾੜਿਆਂ ਨੂੰ ਸਮਰਪਿਤ ਹੈ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ, ਜਿਹੜਾ ਇੱਕੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਦਸ ਜਨਵਰੀ ਦੋ ਹਜ਼ਾਰ ਛੱਬੀ ਤੱਕ ਲਗਾਇਆ ਗਿਆ ਹੈ। ਪਹਿਲੇ ਦਿਨ ਤੋਂ ਹੀ ਜਦੋਂ ਕੈਂਪ ਸ਼ੁਰੂ ਕੀਤਾ ਹੈ ਅਤੇ ਬਾਬਾ ਜੀ ਦੀ ਅਸੀਸ ਸਦਕਾ ਕਾਫੀ ਜਿਹੜੇ ਲੋੜਵੰਦ ਪੇਸ਼ੈਂਟ ਨੇ ਆਪਣੀ ਰਜਿਸਟ੍ਰੇਸ਼ਨ ਜਿਹੜੀ ਕਰਾ ਗਏ ਨੇ, ਸਾਨੂੰ ਨਾਮ ਲਿਖਵਾ ਗਏ ਨੇ, ਜਿਹਦੇ ਵਿੱਚ ਘਰ ਅਸੀਂ ਹਰ ਤਰ੍ਹਾਂ ਦਾ ਆਪਰੇਸ਼ਨ ਤੇਰ੍ਹਾਂ ਤੇਰ੍ਹਾਂ ਹਜ਼ਾਰ 'ਚ ਕਰ ਰਹੇ ਹਾਂ, ਚਾਹੇ ਉਹ ਗੁਰਦੇ ਦੀ ਪੱਥਰੀ ਹੋਵੇ, ਪਿੱਤੇ ਦੀ ਪੱਥਰੀ, ਚਾਹੇ ਅਪੈਂਡਿਕਸ ਹੈ, ਹਰਨੀਆਂ ਨੇ, ਇਹ ਸਾਰੇ ਆਪਰੇਸ਼ਨ ਤੇਰ੍ਹਾਂ ਹਜ਼ਾਰ 'ਚ ਆਪਾਂ ਕਰ ਰਹੇ ਹਾਂ।
ਤੇ ਕਿੰਨੇ ਕੁ ਪੇਸ਼ੈਂਟ ਹੁਣ ਤੱਕ ਆ ਚੁੱਕੇ ਨੇ ਜਾਂ ਕਿੰਨੇ ਰਜਿਸਟਰ ਹੋ ਚੁੱਕੇ ਨੇ, ਕਿੰਨਾ ਦਾ ਆਪਰੇਟ ਹੋ ਚੁੱਕਾ?
ਸੌ ਦੇ ਕਰੀਬ ਜਿਹੜੇ ਪੇਸ਼ੈਂਟ ਨੇ ਸਾਡੇ ਕੋਲ ਫਿਲਹਾਲ ਜਿਹੜੀ ਲਿਸਟ ਬਣ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਅੱਧਿਆਂ ਦੀ ਕਿਸੇ ਦੀ ਇਨਫੈਕਸ਼ਨ, ਕਿਸੇ ਦੀ ਆਪਣਾ ਚਲੋ ਸ਼ੂਗਰ ਹਾਈ ਹੈ। ਜਿੰਨਾ ਚਿਰ ਫਿਟਨੈਸ ਨਹੀਂ ਪ੍ਰੋਪਰ ਆਉਂਦੀ ਉਹਨਾਂ ਦੀ, ਉਹਨਾਂ ਚਿਰ ਤੱਕ ਆਪਰੇਸ਼ਨ ਡਾਕਟਰ ਨਹੀਂ ਕਰਦੇ। ਕਈਆਂ ਨੂੰ ਮੈਡੀਸਨ ਦੇ ਕੇ ਤਿੰਨ ਦਿਨ ਦਾ ਜਾਂ ਚਾਰ ਦਿਨ ਦਾ ਟਾਈਮ ਦੇ ਦਿੱਤਾ ਹੈ। ਫਿਰ ਉਹ ਜਿਨ੍ਹਾਂ ਦੀ ਵਾਰੀ ਸਿਰ ਸਾਰਿਆਂ ਦਾ ਨੰਬਰ ਆਏਗਾ, ਉਸ ਹਿਸਾਬ ਨਾਲ ਆਪਾਂ ਆਪਰੇਸ਼ਨ ਕਰ ਰਹੇ ਹਾਂ ਜੀ।
ਡਾਕਟਰਾਂ ਦੀ ਕਿੰਨੀਆਂ ਟੀਮਾਂ ਲੱਗੀਆਂ ਜੀ?
ਡਾਕਟਰ ਜੀ ਸਾਡੇ ਕੋਲ ਬਾਬਾ ਜੀ ਕਿਰਪਾ ਨਾਲ ਹੋਸਪਿਟਲ 'ਚ ਸਤਾਰਾਂ ਡਾਕਟਰ ਸਾਡੇ ਕੋਲ ਬੈਠਦੇ ਨੇ, ਜਿਹਦੇ ਵਿੱਚ ਘਰ ਸਾਡੇ ਕੋਲ ਸਰਜਨ ਡਾਕਟਰ ਨੇ, ਐਨਸਥੀਸੀਆ ਵਾਲੇ ਵੀ ਨੇ, ਅਲਟਰਾਸਾਊਂਡ ਵਾਲੇ ਵੀ ਨੇ, ਡੈਂਟਿਸਟ ਨੇ, ਫਿਜ਼ੀਓਥੈਰੇਪੀ ਵਾਲੇ ਨੇ, ਹਾਰਟ ਐਂਡ ਸਰਜਰੀ ਵਾਲੇ ਡਾਕਟਰ ਨੇ ਜਿਹੜੇ, ਅਤੇ ਜਨਰਲ ਨੇ, ਗਾਇਨੀ ਹੈ, ਪੀਡੀਆਟ੍ਰੀਸ਼ਨ ਨੇ, ਹੋਰ ਵੀ ਕਾਫੀ ਹਰ ਤਰ੍ਹਾਂ ਦਾ ਜਿਹੜਾ ਇਲਾਜ ਹੈ ਇੱਥੇ ਕੀਤਾ ਜਾਂਦਾ ਹੈ ਔਰ ਸਾਰੇ ਹੀ ਡਾਕਟਰ ਆਪਣਾ ਬੈਸਟ ਦੇ ਰਹੇ ਨੇ। ਤਾਂ
ਸਾਨੂੰ ਲੋਕ
ਸਰ, ਕੋਈ ਲਿਮਟ ਹੈਗੀ ਹੈ ਵੀ ਇੰਨੇ ਪੇਸ਼ੈਂਟ ਦਾ ਹੀ ਟਰੀਟ ਹੋਏਗਾ ਜਾਂ ਅ, ਹਾਲੇ ਵੀ ਹੈਗੀ ਹੈ?
ਨਹੀਂ ਜੀ ਨਹੀਂ, ਇਹਦੇ 'ਚ ਕੋਈ ਲਿਮਿਟ ਨਹੀਂ ਹੈ। ਚਾਹੇ ਸੌ ਪੇਸ਼ੈਂਟ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲਿਸਟ ਬਣੀ ਹੈ ਸੌ ਦੇ, ਹੋਰ ਅੱਗੇ ਕਾਲ ਵੀ ਕਾਫੀ ਅੱਜ ਮੈਨੂੰ ਕਾਫੀ ਫੋਨ ਆਏ ਨੇ ਔਰ ਮੇਰਾ ਖਿਆਲ ਆ ਵੀ ਪੇਸ਼ੈਂਟ ਜਿਹੜੇ ਨੇ, ਜਿਨ੍ਹਾਂ ਨੂੰ ਜਿਵੇਂ ਪਤਾ ਲੱਗ ਰਿਹਾ, ਸਾਡੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਹਰ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਜਾਂ ਪੈਂਫਲੇਟ ਵੰਡੇ ਜਾ ਰਹੇ ਨੇ, ਬੋਰਡ ਲੱਗ ਰਹੇ ਨੇ। ਜਿਵੇਂ ਜਿਵੇਂ ਸੰਗਤ ਨੂੰ ਪਤਾ ਲੱਗ ਰਿਹਾ, ਉਵੇਂ ਉਵੇਂ ਸਾਨੂੰ ਫੋਨ ਆ ਰਹੇ ਨੇ ਔਰ ਅਸੀਂ
ਸਰ, ਜ਼ਿਆਦਾਤਰ ਦੇਖਿਆ ਜਾਂਦਾ ਕਿ ਲੋਕ ਆਪਰੇਟ ਕਰਦੇ ਆ, ਆਪਰੇਟ ਦਾ ਵੱਖਰੇ ਪੈਸੇ ਹੋ ਜਾਂਦੇ, ਮੈਡੀਸਨ ਦੇ ਵੱਖਰੇ ਹੁੰਦੇ, ਇਨਕਲੂਡ ਹੈ ਜਾਂ ਵੱਖਰੇ ਹੈ?
ਜੀ, ਇਹਦੇ ਵਿੱਚ ਦਵਾਈਆਂ ਸਮੇਤ ਆਪਣਾ ਆਪਰੇਸ਼ਨ ਦਾ ਖਰਚਾ, ਡਾਕਟਰ ਦੀ ਫੀਸ, ਬੈੱਡ ਦਾ ਖਰਚਾ, ਸਾਰਾ ਕੁਛ ਇਹਦੇ 'ਚ ਤੇਰਾਂ ਹਜ਼ਾਰ ਰੁਪਏ 'ਚ ਹੈ ਜੀ।
ਇਹ ਗਰੀਬ ਬੰਦੇ ਵਾਸਤੇ ਕਾਫੀ।
ਜੀ, ਉਹ ਤਾਂ ਹੈ ਜੀ। ਦੇਖੋ, ਜਿਸ ਜਗ੍ਹਾ 'ਤੇ ਆਪਾਂ ਬੈਠੇ ਹਾਂ, ਬਾਬਾ ਜੀ ਕਿਰਪਾ ਸਦਕਾ ਇੱਥੇ ਕਾਫੀ ਜਿਹੜੇ ਪੇਸ਼ੈਂਟ ਨੇ ਜਿਨ੍ਹਾਂ ਦੀ ਮਹੀਨੇ ਦੀ ਇਨਕਮ ਦਸ ਹਜ਼ਾਰ ਤੋਂ ਘੱਟ ਹੈਗੀ ਹੈ ਔਰ ਅੱਜ ਦੀ ਮਹਿੰਗਾਈ ਵਿੱਚ ਇਲਾਜ ਕਰਾਉਣਾ ਹਰ ਬੰਦੇ ਵਾਸਤੇ ਸੰਭਵ ਨਹੀਂ ਹੈ। ਤਾਂ ਜੋ ਭਾਈ ਸਾਹਿਬ ਨੇ ਵੈਸੇ ਵੀ ਵੀ ਬਿਨਾਂ ਕੈਂਪ ਤੋਂ ਵੀ ਸਾਡਾ ਜਿਹੜਾ ਆਪਰੇਸ਼ਨ ਦਾ ਖਰਚਾ ਵਾ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਘੱਟ ਮੁੱਲ 'ਤੇ ਹੈਗਾ।
ਠੀਕ ਹੈ।
ਨਾਮ ਜੀ ਆਪਣਾ?
ਕੁਲਵੰਤ ਕੌਰ।
ਉਹ ਕਿੰਨਾ ਦਾ ਆਪਰੇਟ ਹੋਇਆ, ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ।
ਕੀ ਕੰਮ ਕਰਦੇ ਹੋ?
ਮੈਂ ਮੈਂ ਘਰਾਂ ਦਾ ਕੰਮ ਕਰਦੀ।
ਉਹ ਕੀ ਕਰਦੇ?
ਬੇਟੇ ਕੀ
ਉਹ ਬੈਟਰੀ ਚਲਾਉਂਦੇ, ਬੈਟਰੀ ਆਟੋ ਜਿਹੜਾ ਨਾ ਉਹ ਚਲਾਉਂਦੇ।
ਅੱਛਾ, ਉਹਨਾਂ ਦਾ ਕਿਹੜਾ ਆਪਰੇਟ ਹੋਇਆ, ਕਿੱਦਾਂ ਦੇਖਦੇ ਹੋ ਇੱਥੇ ਕਿਹੜਾ ਕਰਾਇਆ ਗਿਆ?
ਮੈਂ ਜਿਹੜਾ ਵੇਖਿਆ ਬਹੁਤ ਵਧੀਆ, ਰੱਬ ਦਾ ਸ਼ੁਕਰ ਕਰਦੇ ਹਾਂ। ਇਹ ਵਿਚਾਰਾ ਇਕੱਲਾ ਘਰ ਹੈਗਾ ਤੇ ਦੋ ਇਹਦੀਆਂ ਬੇਟੀਆਂ ਜਵਾਨ, ਆਪ ਵਿਚਾਰਾ ਮੰਜੀ 'ਤੇ ਰਹਿੰਦਾ ਸੀ।
ਕੀ ਪ੍ਰੋਬਲਮ ਸੀ ਇਹਨਾਂ ਨੂੰ ਜੀ?
ਤੇ ਇਹਨਾਂ ਨੂੰ ਇਹੋ ਅਨਾੜ ਦਾ ਸੀਗਾ। ਅਸੀਂ ਤੇ ਇੱਕ ਸਮਝਿਆ ਸੀ ਤੇ ਦੋ ਨਿਕਲੀਆਂ ਨੇ।
ਅੱਛਾ। ਹੂੰ।
ਤੇ ਚਲੋ ਮਹਾਰਾਜ ਨੇ ਆਵਾਜ਼ ਮਾਰ ਕੇ ਸੁਣੀ ਹੈ ਬੱਚੇ ਦੀ, ਤੇ ਅਸੀਂ ਤੇ ਇੰਨਾ ਸ਼ੁਕਰ ਕਰਦੇ ਰੱਬ ਨੇ ਬਚਾ ਦਿੱਤਾ, ਇੰਨਾ ਹੀ ਬਹੁਤ ਧੰਨਵਾਦ।
ਬਾਬਾ ਦੀਪ ਸਿੰਘ ਚੈਰੀਟੇਬਲ ਦਾ ਕਿੱਡਾ ਕੁ ਵਧੀਆ ਉਪਰਾਲਾ ਦੇਖਦੇ ਹੋ?
ਬਹੁਤ ਵਧੀਆ।
ਤੁਹਾਨੂੰ ਲੱਗਦਾ ਨਹੀਂ ਬਾਹਰ ਪ੍ਰਾਈਵੇਟ ਹਸਪੀਟਲ ਜਾਂਦੇ ਲੱਖਾਂ ਰੁਪਈਏ ਲੱਗ ਜਾਂਦੇ?
ਹਾਂਜੀ, ਤੇ ਕਿੱਥੋਂ ਬੱਚੇ ਨੇ ਲਾ ਲੈਣਾ ਸੀ?
ਹੂੰ।
ਇਕੱਲਾ ਹੀ ਹੈਗਾ, ਨਾ ਕੋਈ ਦਾ ਬੇਟਾ ਨਾ ਕੁਛ ਆ, ਦੋਵੇਂ ਬੇਟੀਆਂ ਹੀ ਬੇਟੀਆਂ।
ਹੂੰ। ਬਾਬਾ ਜੀ ਦਾ ਉਪਰਾਲਾ ਵਧੀਆ ਲੱਗਾ ਤੁਹਾਨੂੰ?
ਹਾਂਜੀ, ਬਹੁਤ ਵਧੀਆ।
ਜਿਹੜਾ ਗਰੀਬਾਂ ਬੰਦਿਆਂ ਨੂੰ ਲਾਭ ਦੇ ਰਿਹਾ।
ਹਾਂਜੀ ਹਾਂਜੀ, ਗਰੀਬਾਂ ਵਾਸਤੇ ਬਹੁਤ ਵਧੀਆ ਵਾ ਤੇ ਸ਼ੁਕਰ ਹੈ ਇਸ ਰੱਬ ਦਾ ਜਿਹਨੇ ਇੱਥੇ ਆਵਾਜ਼ ਮਾਰ ਕੇ ਬੱਚੇ ਨੂੰ ਸੱਦਿਆ ਤੇ ਇਹਦੀ ਜ਼ਿੰਦਗੀ ਨਵੀਂ ਬਣ ਗਈ ਆ। ਬਹੁਤ ਵਧੀਆ।
ਸਭ ਦੇ ਇੰਨੇ ਪੈਸੇ ਨਹੀਂ ਖਰਚਾ ਹੋ ਸਕਦੇ ਸੀ ਜੀ।
ਹਾਂਜੀ, ਨਹੀਂ ਸੀ ਹੋ ਸਕਣੇ।
ਠੀਕ ਹੈ ਜੀ। ਕੀ ਹੈ ਜੀ ਇਸ ਉਪਰਾਲੇ ਦਾ?
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਇਸ ਵੇਲੇ ਵੱਖ-ਵੱਖ ਚੈਨਲਾਂ ਦੇ ਮਾਧਿਅਮ ਰਾਹੀਂ ਜੋ ਤੁਸੀਂ ਜੁੜੇ ਹੋ। ਮੈਂ ਇਹ ਸਾਰੀਆਂ ਸੰਗਤਾਂ ਨੂੰ ਦੱਸਣਾ ਚਾਹਾਂਗਾ ਕਿ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਰਾਮ ਤੀਰਥ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੱਲ ਰਿਹਾ, ਜਿੱਥੇ ਵੀਹ ਰੁਪਏ ਦੀ ਪਰਚੀ 'ਚ ਦੋ ਦਿਨ ਦੀ ਦਵਾਈ ਦਿੱਤੀ ਜਾਂਦੀ ਔਰ ਜਿੰਨੇ ਵੀ ਇਲਾਜ ਨੇ, ਅਲਟਰਾਸਾਊਂਡ, ਐਕਸ-ਰੇ, ਅੱਖਾਂ ਦੇ ਇਲਾਜ, ਦੰਦਾਂ ਦੇ ਇਲਾਜ, ਬੱਚਿਆਂ ਦੇ ਇਲਾਜ, ਤਕਰੀਬਨ ਅਠਾਰਾਂ ਡਾਕਟਰਾਂ ਦੀ ਟੀਮ ਇੱਥੇ ਬੈਠਦੀ ਹੈ, ਜੋ ਬਿਲਕੁਲ ਲਾਗਤ ਮੁੱਲ ਨਾਲ ਹੁੰਦੇ ਨੇ। ਔਰ ਇਹ ਦਿਨਾਂ ਦੇ ਵਿੱਚ ਜਿਹੜੇ ਦਿਨ ਜਾ ਰਹੇ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਗੁਜਰ ਕੌਰ ਜੀ ਅਤੇ ਚਾਰੇ ਸਾਹਿਬਜ਼ਾਦੇ, ਤਿਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕਰਦੇ ਹੋਏ ਜੋ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਵੱਲੋਂ, ਦਾਸਾਂ ਵੱਲੋਂ ਤੁਹਾਡੀਆਂ ਅਸੀਸਾਂ ਨਾਲ ਇਹ ਉਪਰਾਲਾ ਕੀਤਾ ਗਿਆ ਕਿ ਜਿੰਨੇ ਵੀ ਆਪਰੇਸ਼ਨ ਨੇ, ਜਿਹੜੇ ਆਪਰੇਸ਼ਨਾਂ ਦੇ ਉੱਤੇ ਪੰਜਾਹ ਪੰਜਾਹ ਹਜ਼ਾਰ ਦਾ, ਸੱਠ ਸੱਠ ਹਜ਼ਾਰ ਦਾ ਖਰਚਾ ਬਾਹਰ ਆਉਂਦਾ ਹੈ, ਉਹ ਸਾਰੇ ਆਪਰੇਸ਼ਨ ਦਸ ਜਨਵਰੀ ਤੱਕ ਇਸ ਹਸਪਤਾਲ ਦੇ ਵਿੱਚ ਜੋ ਤੇਰਾਂ ਹਜ਼ਾਰ ਰੁਪਏ 'ਚ ਕੀਤੇ ਜਾਣਗੇ। ਔਰ ਮੈਂ ਇਹ ਓਪਨਲੀ ਦੱਸ ਰਿਹਾ ਕਿ ਕੱਲ੍ਹ ਹੀ ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਅਪੈਂਡਿਕਸ ਦਾ ਉਹਦੀ ਪ੍ਰੋਬਲਮ ਸੀ, ਅਪੈਂਡਿਕਸ ਦਾ ਆਪਰੇਸ਼ਨ ਕਰਨਾ ਸੀ ਤੇ ਜਦੋਂ ਡਾਕਟਰ ਅੰਦਰ ਜੋ ਆਪਰੇਸ਼ਨ ਕਰਨ ਲੱਗੇ ਤੇ ਉਹ ਡਬਲ ਪ੍ਰੋਬਲਮ ਨਿਕਲ ਆਈ। ਬਾਜ਼ਾਰ ਉਹੀ ਹੀ ਜੇ ਡਬਲ ਪ੍ਰੋਬਲਮ ਦਾ ਆਪਰੇਸ਼ਨ ਹੋਵੇ, ਅਪੈਂਡਿਕਸ ਦਾ ਡਬਲ ਆਪਰੇਸ਼ਨ ਕਰਨਾ ਪਵੇ, ਪੈਸੇ ਵੀ ਡਬਲ ਬਣ ਜਾਂਦੇ ਨੇ। ਸੱਤਰ ਹਜ਼ਾਰ ਉੱਦਾਂ ਆਪਰੇਸ਼ਨ ਦਾ ਲੱਗਦਾ ਤੇ ਸੱਤਰ ਦੀ ਬਜਾਏ ਲੱਖ ਸਵਾ ਲੱਖ ਦੇ ਉੱਤੇ ਜਾ ਕੇ ਉਹ ਗੱਲ ਪੈਂਦੀ ਹੈ। ਪਰ ਇੱਥੇ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਜਦੋਂ ਉਸ ਪੇਸ਼ੈਂਟ ਦਾ ਆਪਰੇਸ਼ਨ ਹੋਇਆ ਔਰ ਅਸੀਂ ਵੀ ਸ਼ੁਕਰਾਨਾ ਕੀਤਾ ਕਿ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ, ਤੁਹਾਡਾ ਸ਼ੁਕਰ ਹੈ, ਧੰਨ ਕਲਗੀਧਰ ਪਿਤਾ ਤੁਹਾਡਾ ਸ਼ੁਕਰ ਹੈ ਕਿ ਆਪ ਜੀ ਆਪਣੇ ਇਸ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਕਰਦੇ ਹੋਏ ਸਾਡੇ ਕੋਲੋਂ ਇਸ ਰੂਪ ਦੇ ਵਿੱਚ ਜੋ ਸੇਵਾਵਾਂ ਲੈ ਰਹੇ ਹੋ। ਇਹ ਸਰਜਰੀ ਜਿਹੜਾ ਕੈਂਪ ਹੈ ਦਸ ਤਰੀਕ ਤੱਕ ਚੱਲਣਾ ਹੈ ਔਰ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਮੈਂ ਲੋੜਵੰਦਾਂ ਨੂੰ ਬੇਨਤੀ ਵੀ ਕਰਾਂਗਾ, ਜਿਹੜੇ ਇਸ ਚੀਜ਼ ਤੋਂ ਲਾਭ ਲੈਣਾ ਚਾਹੋ, ਜ਼ਰੂਰ ਲੈ ਸਕਦੇ ਹੋ ਜੀ।
ਕਿਹੜੇ ਕਿਹੜੇ ਅਮ, ਖਾਸ ਤੌਰ ਤੇ ਕਿਹੜੀ ਕਿਹੜੀ ਬਿਮਾਰੀਆਂ ਦੇ ਉੱਤੇ?
ਇਹਦੇ ਵਿੱਚ ਜੋ ਪਿੱਤੇ ਦੀ ਪੱਥਰੀ ਦੇ ਆਪਰੇਸ਼ਨ ਨੇ, ਬਵਾਸੀਰ ਦੇ ਆਪਰੇਸ਼ਨ ਨੇ, ਗਿਲਟੀਆਂ ਦੇ ਆਪਰੇਸ਼ਨ, ਬੱਚੇਦਾਨੀਆਂ ਦੇ ਆਪਰੇਸ਼ਨ ਨੇ, ਆਪਣਾ ਹੋਰ ਵੀ ਅਪੈਂਡਿਕਸ ਦੇ ਆਪਰੇਸ਼ਨ ਨੇ ਤੇ ਜਿਹੜਾ ਚਿੱਟੇ ਮੋਤੀਏ ਦਾ ਆਪਰੇਸ਼ਨ ਹੈ ਉਹ ਚਾਰ ਹਜ਼ਾਰ ਰੁਪਏ ਦੇ ਵਿੱਚ ਹੈ। ਹੋਰ ਵੀ ਕਾਫੀ ਤਰ੍ਹਾਂ ਦੇ ਆਪਰੇਸ਼ਨ ਤੁਸੀਂ ਬੋਰਡ ਦੇ ਉੱਤੇ ਤੁਸੀਂ ਬੋਰਡ ਦਿਖਾ ਵੀ ਦੇਣਾ ਔਰ ਜਿਹਦੇ ਵਿੱਚ ਸਾਰੀ ਡਿਟੇਲ ਲਿਖੀ ਹੋਈ ਹੈ। ਔਰ ਜਦੋਂ ਵੀ ਤੁਹਾਨੂੰ ਕਿਸੇ ਚੀਜ਼, ਰੱਬ ਨਾ ਕਰੇ ਲੋੜ ਪਵੇ, ਸਭ ਤੰਦਰੁਸਤ ਰਹੋ, ਪਰ ਜੇ ਇਨ ਕੇਸ ਕਿਸੇ ਨੂੰ ਲੋੜ ਪੈਂਦੀ ਹੈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਟਾਈਮ ਲੈ ਕੇ ਆਓ ਔਰ ਇਹ ਜੋ ਤੁਹਾਨੂੰ ਪ੍ਰੋਬਲਮ ਉਹਦਾ ਫਿਰ ਹੱਲ ਕੀਤਾ ਜਾਏਗਾ।
ਬਾਬਾ ਜੀ, ਇਸ ਵਡਮੁੱਲੀ ਸੇਵਾ ਨੂੰ ਕਿਵੇਂ ਵੇਖਦੇ ਹੋ ਤੁਸੀਂ? ਅੱਜ ਲੋੜ ਵੀ ਹੈ ਸਮਾਜ ਦੀ।
ਬਸ ਇਹ ਸ਼ੁਕਰਾਨਾ ਹੈ ਗੁਰੂ ਸਾਹਿਬ ਦਾ, ਕਿਉਂਕਿ ਉਹਨਾਂ ਨੇ ਸਾਨੂੰ ਜਰੀਆ ਬਣਾਤਾ। ਜਰੀਆ ਹਮੇਸ਼ਾ ਸ਼ੁਕਰ ਕਰੇ, ਸ਼ੁਕਰ ਕਰੇ ਕਿ ਗੁਰੂ ਪਿਤਾ ਜੀ ਸ਼ੁਕਰਾਨਾ ਹੈ ਤੁਹਾਡਾ ਕਿ ਤੁਸੀਂ ਇਹ ਸਾਡੇ ਕੋਲੋਂ ਸੇਵਾ ਲੈ ਰਹੇ ਹੋ। ਔਰ ਇਹ ਖਾਸ ਕਰਕੇ ਜਿਸ ਇਲਾਕੇ ਵਿੱਚ ਅਸੀਂ ਇਸ ਵੇਲੇ ਬੈਠੇ ਹਾਂ, ਰਾਮ ਤੀਰਥ ਰੋਡ ਤੇ, ਇੱਥੇ ਬਹੁਤ ਜ਼ਿਆਦਾ ਇਸ ਚੀਜ਼ ਦੀ ਲੋੜ ਸੀ ਔਰ ਮਹਾਰਾਜ ਨੇ ਤਰਸ ਕੀਤਾ ਜੋ ਮਨੁੱਖਤਾ ਦੀ ਸੇਵਾ, ਪਰਮੇਸ਼ਰ ਦੀ ਸੇਵਾ, ਨਰ ਸੇਵਾ, ਨਾਰਾਇਣ ਸੇਵਾ, ਉਸ ਰੂਪ ਦੇ ਵਿੱਚ ਸਤਿਗੁਰੂ ਜੋ ਨਰ ਦੇ ਵਿੱਚ ਹਰ, ਹਰ ਦੇ ਵਿੱਚ ਨਰ, ਉਹ ਵੇਖਦੇ ਹੋਏ ਕਿਸੇ ਵੀ ਜਾਤ ਪਾਤ ਕੌਮ ਮਜ਼ਹਬ ਵਾਲੇ ਨਾਲ ਬਿਨਾਂ ਭਿੰਨ ਭੇਦ ਕੀਤਿਆਂ ਇਹ ਸਾਰੇ ਕਾਰਜ ਇੱਥੇ ਕੀਤੇ ਜਾ ਰਹੇ ਨੇ।
ਕਿੰਨੇ ਡਾਕਟਰ ਦੀ ਕਿੰਨੀਆਂ ਟੀਮਾਂ?
ਇੱਥੇ ਤਕਰੀਬਨ ਸਾਡੇ ਕੋਲ, ਜਿਵੇਂ ਮੈਂ ਪਹਿਲੇ ਦੱਸਿਆ ਨਾ, ਅਠਾਰਾਂ ਡਾਕਟਰ ਡੇਲੀ ਬੈਠਦੇ ਨੇ ਤੇ ਜਿਹੜੇ ਆਪਰੇਸ਼ਨ ਕਰ ਰਹੇ ਨੇ ਉਹ ਮਹਾਰਾਜ ਜੀ ਦੀ ਮਿਹਰ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਨੇ, ਉਹ ਅਲੱਗ-ਅਲੱਗ ਡਾਕਟਰ ਕਰਦੇ ਨੇ।
ਤੇ ਇੱਥੇ ਦੀ ਹੈਲਥ ਕੇਅਰ ਤੇ ਖਾਣਾ ਪੀਣਾ ਨਾਲ ਸਾਰਾ ਦਿੱਤਾ ਜਾ ਰਿਹਾ?
ਇੱਥੇ ਮੰਨ ਲਓ ਜੇ ਹੁਣ ਕਿਸੇ ਨੇ ਦੋ ਦਿਨ ਲਈ ਦਾਖਲ ਹੋਣਾ ਹੈ, ਜਦੋਂ ਆਪਰੇਸ਼ਨ, ਕਈ ਆਪਰੇਸ਼ਨ ਹੁੰਦੇ ਨੇ, ਜਿਵੇਂ ਅੱਖਾਂ ਦੇ ਆਪਰੇਸ਼ਨ ਨੇ, ਦੋ ਤਿੰਨ ਘੰਟਿਆਂ 'ਚ ਉਹਨਾਂ ਨੂੰ ਫ੍ਰੀ ਕਰ ਦਿੰਦੇ ਅਸੀਂ ਪੇਸ਼ੈਂਟ ਨੂੰ, ਤੇ ਕਈ ਆਪਰੇਸ਼ਨ ਇਹੋ ਜਿਹੇ ਦੋ ਦਿਨ ਰੱਖਣਾ ਵੀ ਪੈਂਦਾ, ਉਹ ਵੀ ਸਾਰਾ ਇੱਥੇ ਪ੍ਰਬੰਧ ਕੀਤਾ ਹੋਇਆ।
ਸਾਰਾ ਸੇਵਾ ਦਾ ਸਿਲਸਿਲਾ ਕਿੰਨੇ ਤਰੀਕ ਤੋਂ ਕਿੰਨੇ ਤਰੀਕ ਤੱਕ ਚੱਲੇਗਾ?
ਹਾਂਜੀ। ਹੁਣ ਦਸ ਜਨਵਰੀ ਤੱਕ।